ਸਿੱਖ ਇਤਿਹਾਸ ਦੇ ਸਾਈਂ ਮੀਆਂ ਮੀਰ ਜੀ ਦੇ ਜੀਵਨ ਬਾਰੇ ਅੱਜ ਤੁਹਾਨੂੰ ਦੱਸ ਰਹੇ ਹਾਂ। ਉਹਨਾਂ ਦਾ ਜਨਮ ਕਾਜੀ ਸਾਈਂ ਦਿੱਤਾ ਜੀ ਦੇ ਘਰ 1550 ਈਸਵੀ ਨੂੰ ਬੇਗਮਪੁਰਾ ਪਿੰਡ, ਸੀਸਤਾਨ ਸ਼ਹਿਰ, ਈਰਾਨ, ਅਫਗਾਨਿਸਤਾਨ ਦੇ ਵਿੱਚ ਹੋਇਆ ਜੀ। ਇਹਨਾਂ ਦਾ ਅਸਲੀ ਨਾਮ ਸ਼ੇਖ ਮੁਹੰਮਦ, ਇਹਨਾਂ ਨੂੰ ਹਜ਼ਰਤ ਮੀਆਂ ਮੀਰ ਜਾਂ ਸ਼ੇਖ ਮੀਆਂ ਮੀਰ ਵੀ ਕਹਿੰਦੇ ਸੀ। 1644 ਈਸਵੀ ਦੇ ਵਿੱਚ ਅਕਾਲ ਚਲਾਣਾ ਕਰ ਗਏ ਸੀਗੇ। ਇਹਨਾਂ ਦੇ ਦਾਦਾ ਜੀ ਕਾਜੀ ਕਲੰਦਰ ਸਨ ਅਤੇ ਛੇ ਭੈਣ ਭਰਾ ਸੀਗੇ। ਸਾਈਂ ਮੀਆਂ ਮੀਰ ਜੀ ਸਭ ਤੋਂ ਛੋਟੇ ਸੀਗੇ। ਜਦੋਂ 7 ਸਾਲ ਦੇ ਸੀਗੇ, ਜਦ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ ਅਤੇ ਮਾਤਾ ਪੜ੍ਹੇ ਲਿਖੇ ਸੀਗੇ। ਮਾਤਾ ਨੇ ਇਹਨਾਂ ਦਾ ਪਾਲਣ ਪੋਸ਼ਣ ਬਹੁਤ ਪ੍ਰੇਮ ਨਾਲ ਅਤੇ ਪਹਿਲਾ ਹੀ ਗੁਰੂ ਇਹਨਾਂ ਦੇ ਮਾਤਾ ਜੀ ਸੀਗੇ। ਸਾਈਂ ਮੀਆਂ ਮੀਰ ਜੀ ਨੂੰ ਸ਼ੇਖ ਖਵਾਜਾ ਸੀਗਾ ਜਿਹੜਾ, ਉਹ ਮੁਰਸ਼ਿਦ ਬਣਾਉਣ ਦੇ ਲਈ ਉਹਨਾਂ ਕੋਲ ਭੇਜਿਆ ਗਿਆ। ਪਰ ਸਾਈਂ ਮੀਆਂ ਮੀਰ ਜੀ ਪੜ੍ਹਾਈ ਤੋਂ ਬਾਅਦ ਜੰਗਲ ਦੇ ਵਿੱਚ ਬੈਠ ਜਾਂਦੇ ਸੀਗੇ। ਇਕੱਲੇ ਬੈਠ ਕੇ ਪ੍ਰਭੂ ਭਗਤੀ ਦੇ ਵਿੱਚ ਲੀਨ ਹੋ ਜਾਂਦੇ। ਕੀਰਤਨ ਦੇ ਬਹੁਤ ਜ਼ਿਆਦਾ ਸ਼ੌਕੀਨ ਸੀ। ਇਹਨਾਂ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਜ਼ੁਬਾਨੀ ਕੰਠ ਸੀ, ਨਿੱਤਨੇਮੀ ਸੀਗੇ, ਹਰ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਕਰਦੇ ਸੀਗੇ। ਸਾਈਂ ਮੀਆਂ ਮੀਰ ਜੀ ਘੱਟ ਸੌਂਦੇ, ਘੱਟ ਬੋਲਦੇ, ਘੱਟ ਖਾਂਦੇ ਅਤੇ ਸੰਯਮ ਦੇ ਵਿੱਚ ਰਹਿੰਦੇ ਸੀ ਜੀ। ਮਿੱਟੀ ਦੇ ਭਾਂਡੇ ਦੇ ਵਿੱਚ ਜੋ ਕੁਝ ਖਾਂਦੇ ਸੀ, ਮਿੱਟੀ ਦੇ ਭਾਂਡੇ ਵਿੱਚ ਹੀ ਖਾਂਦੇ ਸੀ। ਖੱਦਰ ਦੇ ਕੱਪੜੇ ਪਹਿਨਦੇ ਸੀ, ਖੁਦ ਧੋਂਦੇ ਸੀਗੇ ਅਤੇ ਇੱਕ ਨਿੱਜੀ ਕਮਰਾ ਬਣਾਇਆ ਹੋਇਆ ਸੀ, ਜਿਹਦੇ ਵਿੱਚ ਬੋਰੀਆਂ ਲਾਈਆਂ ਹੋਈਆਂ ਸੀਗੀਆਂ। ਮੀਆਂ ਮੀਰ ਜੀ ਕੋਲ ਜਹਾਂਗੀਰ ਬਾਦਸ਼ਾਹ, ਸ਼ਾਹਜਹਾਂ, ਕੋਈ ਵੀ ਬਾਦਸ਼ਾਹ ਆਉਂਦਾ ਸੀਗਾ ਤਾਂ ਉਹ ਬੋਰੀਆਂ ਦੇ ਉੱਤੇ ਬੈਠਦਾ ਸੀਗਾ। ਉਹਨਾਂ ਦੀਆਂ ਨਿੱਜੀ ਲੋੜਾਂ ਕੋਈ ਨਹੀਂ ਸੀਗੀਆਂ। ਜੇ ਕੋਈ ਬਾਦਸ਼ਾਹ ਕੋਈ ਤੋਹਫਾ ਲੈ ਕੇ ਆਉਂਦਾ ਤਾਂ ਕਈ ਵਾਰ ਉਹ ਤੋਹਫੇ ਦਿੰਦੇ ਤਾਂ ਉਹ ਵੈਸੇ ਹੀ ਵਾਪਸ ਕਰ ਦਿੰਦੇ। ਸਾਈਂ ਮੀਆਂ ਮੀਰ ਜੀ ਬੜੇ ਬੇਪਰਵਾਹ ਸੀਗੇ। ਜਹਾਂਗੀਰ ਬਾਦਸ਼ਾਹ ਨੇ ਇੱਕ ਵਾਰ ਦਿੱਲੀ ਬੁਲਾਇਆ। ਸਾਈਂ ਜੀਆਂ ਨੂੰ ਕਹਿਣ ਲੱਗੇ, ਮੰਗੋ ਜੀ, ਤੁਸੀਂ ਮੈਥੋਂ ਕੀ ਮੰਗਦੇ ਹੋ? ਤਾਂ ਸਾਈਂ ਜੀਆਂ ਨੇ ਸੁਭਾਵਿਕ ਹੀ ਕਹਿ ਤਾ ਵੀ ਜੋ ਮੈਂ ਮੰਗੂ ਤੁਸੀਂ ਦੇਵੋਗੇ? ਤਾਂ ਬਾਦਸ਼ਾਹ ਕਹਿੰਦੇ ਵੀ ਦੱਸੋ ਕੀ ਮੰਗਣਾ? ਤਾਂ ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਮੈਨੂੰ ਇੱਥੇ ਨਾ ਬੁਲਾਇਓ। ਉਸ ਤੋਂ ਬਾਅਦ ਜਹਾਂਗੀਰ ਬਾਦਸ਼ਾਹ ਨੇ ਸਾਈਂ ਮੀਆਂ ਮੀਰ ਜੀ ਨੂੰ ਕਦੇ ਨਹੀਂ ਬੁਲਾਇਆ ਸੀ। ਜਦ ਵੀ ਜਾਂਦੇ ਤਾਂ ਜਹਾਂਗੀਰ ਬਾਦਸ਼ਾਹ ਖੁਦ ਉਹਨਾਂ ਕੋਲ ਮਿਲਣ ਲਈ ਜਾਂਦੇ ਸੀ।
ਮੀਰ ਜੀ ਆਪਣੇ ਕਮਰੇ ਦੀ ਕੁੰਡੀ ਲਾ ਕੇ ਰੱਖਦੇ ਸੀ। ਜੇ ਕੋਈ ਵੱਧ ਖੜਕਾ ਕਰਦਾ ਤਾਂ ਉਹਨੂੰ ਕਹਿ ਦਿੰਦੇ ਵੀ ਸੱਜਣਾ, ਮੈਨੂੰ ਵੀ ਕੰਮ ਨੇਗੇ, ਜਾਂ ਤੂੰ ਆਪਣਾ ਕੰਮ ਕਰ। ਜੇਕਰ ਕੋਈ ਜਿੱਦ ਪੈ ਜਾਂਦਾ ਤਾਂ ਉਹ ਕਹਿ ਦਿੰਦੇ ਵੀ ਬੀਜ ਬੀਜਿਆ ਨਹੀਂ, ਫੁੱਲ ਫਲ ਭਾਲਦਾ, ਜਾਂ ਨੇਕ ਕਰਮ ਕਰ, ਭੁੱਖੇ ਨੂੰ ਰੋਟੀ ਦੇ, ਨੰਗੇ ਨੂੰ ਕੱਪੜਾ ਦੇ, ਦੂਜਿਆਂ ਦਾ ਭਲਾ ਕਰ ਅਤੇ ਜੋ ਕਿਸੇ ਨੂੰ ਦੇਵੇਂਗਾ ਉਹੀ ਮਿਲੂਗਾ। ਚੰਗਾ ਕੰਮ ਕਰੇਂਗਾ ਤਾਂ ਤੈਨੂੰ ਚੰਗੇ ਫਲ ਮਿਲੂਗਾ ਅਤੇ ਮਾੜਾ ਕਰੇਂਗਾ ਤੁਹਾਨੂੰ ਮਾੜਾ ਫਲ ਮਿਲੇਗਾ। ਜਹਾਂਗੀਰ ਬਾਦਸ਼ਾਹ ਇੱਕ ਵਾਰ ਜਿੱਤ ਦੀ ਆਗਿਆ ਲੈਣ ਲਈ ਸਾਈਂ ਮੀਆਂ ਜੀ ਕੋਲ ਆਉਣ ਲੱਗੇ ਤਾਂ ਸਾਈਂ ਜੀ ਪਹਿਲਾਂ ਹੀ ਸਮਝ ਗਏ। ਉਹਨਾਂ ਨੇ ਪਹਿਲਾਂ ਹੀ ਆਪਣੇ ਗੇਟ 'ਤੇ ਕੋਈ ਪਹਿਰੇਦਾਰ ਲਾ ਦਿੱਤਾ ਤਾਂ ਕਿ ਜਹਾਂਗੀਰ ਆ ਨਾ ਸਕੇ। ਜਦੋਂ ਜਹਾਂਗੀਰ ਬਹੁਤ ਬੇਨਤੀਆਂ ਕਰਨ ਲੱਗ ਗਿਆ ਤਾਂ ਪਹਿਰੇਦਾਰ ਨੇ ਮਨਜ਼ੂਰੀ ਲੈ ਕੇ ਮਿਲਣ ਲਈ ਭੇਜ ਦਿੱਤਾ। ਤਾਂ ਜਹਾਂਗੀਰ ਨੇ ਕਿਹਾ ਵੀ ਦਰਵੇਸ਼ਾਂ ਦੇ ਦਰ 'ਤੇ ਪਹਿਰੇਦਾਰ? ਤਾਂ ਸਾਈਂ ਜੀਆਂ ਨੇ ਕਿਹਾ ਤੀ ਵੀ ਪਹਿਰੇਦਾਰ ਤਾਂ ਤਾਂ ਲਾਏ ਨੇ ਕਿਉਂਕਿ ਦੁਨਿਆਵੀ ਲਾਲਚ ਦੇ ਕੁੱਤੇ ਅੰਦਰ ਨਾ ਆ ਸਕਣ। ਇੱਕ ਵਾਰ ਸਾਈਂ ਜੀ ਲਾਹੌਰ ਦੇ ਕਿਸੇ ਬਾਗ ਦੇ ਵਿੱਚ ਸ਼ੇਖ ਅਬਦੁੱਲਾ ਵਹੀਦ ਦੇ ਨਾਲ ਬੈਠੇ ਹੁੰਦੇ ਆ। ਕਹਿੰਦੇ ਨੇ, ਘੁੱਗੀ ਦੀ ਆਵਾਜ਼ ਦੇਖ ਕਿਵੇਂ ਕਿੰਨੇ ਪਿਆਰ ਨਾਲ ਮਾਲਕ ਦੇ ਵਿੱਚ ਰੰਗਾਂ ਦੇ ਵਿੱਚ ਭਿੱਜੀ ਪੁਕਾਰ ਰਹੀ ਹੈ। ਇੰਨੇ ਨੂੰ ਗੁਲੇਲ ਦੇ ਨਾਲ ਕਿਸੇ ਨੇ ਘੁੱਗੀ 'ਤੇ ਨਿਸ਼ਾਨਾ ਲਗਾਇਆ ਅਤੇ ਘੁੱਗੀ ਮਰ ਜਾਂਦੀ ਆ ਅਤੇ ਅਬਦੁੱਲਾ ਨੂੰ ਕਿਹਾ ਵੀ ਇਹ ਘੁੱਗੀ ਨੂੰ ਮੇਰੇ ਕੋਲ ਲੈ ਕੇ ਆ। ਜਦੋਂ ਉਹ ਘੁੱਗੀ ਨੂੰ ਲੈ ਕੇ ਆਏ ਕੋਲ ਤਾਂ ਘੁੱਗੀ ਫੇਰ ਤੋਂ ਹਰਕਤ ਦੇ ਵਿੱਚ ਆ ਜਾਂਦੀ ਆ, ਫੇਰ ਜਾ ਕੇ ਬੈਠ ਜਾਂਦੀ ਹੈਗੀ। ਸ੍ਰੀ ਗੁਰੂ ਰਾਮਦਾਸ ਜੀਆਂ ਨੇ ਬਾਬਾ ਭੁਖਾਰੀ ਮੱਲ ਜੀ ਦੇ ਪੁੱਤਰ ਦੇ ਵਿਆਹ 'ਤੇ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੂੰ ਭੇਜਿਆ ਸੀ। ਜਦੋਂ ਪ੍ਰਿਥਵੀ 'ਤੇ ਮਹਾਂਦੇਵ ਜੀ ਨੇ ਮਨ੍ਹਾ ਕਰ ਦਿੱਤਾ, ਉੱਥੇ ਸਾਈਂ ਮੀਆਂ ਮੀਰ ਦੀ ਪਹਿਲੀ ਮੁਲਾਕਾਤ ਗੁਰੂ ਅਰਜਨ ਦੇਵ ਜੀਆਂ ਨਾਲ ਹੋਈ ਸੀ। 1588 ਈਸਵੀ ਦੇ ਵਿੱਚ ਅੰਮ੍ਰਿਤਸਰ ਸਰੋਵਰ ਦੇ ਵਿੱਚ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਣੀ ਸੀ ਤਾਂ ਸਾਈਂ ਜੀਆਂ ਨੂੰ ਇੱਕ ਇੱਟ ਰੱਖੀ ਸੀ ਅਤੇ ਬਾਬਾ ਬੁੱਢਾ ਜੀ ਨੇ ਉਸ ਟਾਈਮ ਅਰਦਾਸ ਕੀਤੀ ਸੀ। ਜਦੋਂ ਜਹਾਂਗੀਰ ਬਾਦਸ਼ਾਹ ਨੇ ਚੰਦੂ ਦੀ ਹਵੇਲੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀਆਂ ਨੂੰ ਸ਼ਹੀਦ ਕੀਤਾ ਅਤੇ ਤਸੀਹੇ ਦਿੱਤੇ ਜਾ ਰਹੇ ਸੀ ਤਾਂ ਸਾਈਂ ਜੀ ਤੋਂ ਇਹ ਗੱਲ ਸੁਣ ਕੇ ਬਰਦਾਸ਼ਤ ਨਾ ਹੋਇਆ, ਤਾਂ ਉਹ ਸਾਈਂ ਜੀ ਚੰਦੂ ਦੀ ਹਵੇਲੀ ਦੇ ਵਿੱਚ ਪਹੁੰਚ ਕੇ ਅਤੇ ਗੁਰੂ ਜੀਆਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਅਤੇ ਕੁਝ ਸ਼ਬਦ ਬੋਲੇ ਸੀਗੇ ਅਤੇ ਸਾਈਂ ਜੀ ਵਿਆਕੁਲ ਹੋ ਗਏ। ਤਾਂ ਗੁਰੂ ਜੀਆਂ ਨੇ ਕਿਹਾ ਵੀ ਤੁਸੀਂ ਸਾਡੇ ਹਿਰਦੇ ਵੱਲ ਦੇਖੋ ਵੀ ਇਹ ਪ੍ਰਭੂ ਦੇ ਨਾਮ ਦੀ ਮਹਿਮਾ ਕਰ ਰਿਹਾ, ਵੀ ਤੁਸੀਂ ਉੱਪਰਲੇ ਸਰੀਰ ਨੂੰ ਜੋ ਜਲ ਰਿਹਾ ਇਹਨੂੰ ਨਾ ਦੇਖੋ।
ਇੱਕ ਵਾਰ ਸ਼ਾਹਜਹਾਂ ਖਜੂਰਾਂ ਦੀ ਮਾਲਾ ਲੈ ਕੇ ਸਾਈਂ ਜੀਆਂ ਕੋਲ ਗਿਆ ਤਾਂ ਸਾਈਂ ਜੀਆਂ ਨੇ ਕੋਲ ਨੇੜੇ ਕੋਈ ਬੰਦਾ ਖੜ੍ਹਾ ਸੀ, ਉਹਨਾਂ ਦੇ ਪਹਿਨਾ ਦਿੱਤੀ ਤਾਂ ਸ਼ਾਹਜਹਾਂ ਬਹੁਤ ਨਾਰਾਜ਼ ਹੋਇਆ। ਇਸੇ ਤਰ੍ਹਾਂ ਛੇਵੇਂ ਪਾਤਸ਼ਾਹ ਹਰਗੋਬਿੰਦ ਸਿੰਘ ਜੀ ਲਾਹੌਰ ਗਏ ਜਦੋਂ, ਤਾਂ ਸਾਈਂ ਮੀਆਂ ਮੀਰ ਜੀ ਨੇ ਪਿਆਰ ਦੇ ਨਾਲ ਗੁਰੂ ਜੀ ਦੇ ਅੱਗੇ ਦੋਨੇ ਹੱਥ ਧਰੇ ਅਤੇ ਕਿਹਾ ਵੀ ਆਪਣੇ ਦੋਨੇ ਚਰਨ ਇਹਨਾਂ 'ਤੇ ਰੱਖੋ, ਤਾਂ ਆਪਣੇ ਹੱਥਾਂ ਦੇ ਉੱਪਰ ਚਰਨ ਰਖਾਏ। ਮਾਤਾ ਕੌਲਾਂ ਜੀ ਧਾਰਮਿਕ ਵਿਚਾਰਾਂ ਵਾਲੀ, ਸਿੱਖੀ ਵਿਚਾਰਾਂ ਵਾਲੀ ਸੀ, ਉਹ ਕਿ ਜੋ ਕਿ ਲਾਹੌਰ ਦੇ ਰਹਿਣ ਵਾਲੀ ਸੀ। ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਮਾਰਨ ਦਾ ਫਤਵਾ ਦਿੱਤਾ ਤਾਂ ਸਾਈਂ ਮੀਆਂ ਮੀਰ ਨੇ ਉਹਨਾਂ ਨੂੰ ਅਟੱਲ ਰਾਏ ਦੇ ਨਜ਼ਦੀਕ ਉੱਥੇ ਗੁਰੂ ਜੀਆਂ ਪਾਸ ਭੇਜ ਦਿੱਤਾ। ਅਤੇ ਜਦੋਂ ਜਹਾਂਗੀਰ ਬਾਦਸ਼ਾਹ ਨੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਕੀਤਾ ਤਾਂ ਸਾਈਂ ਮੀਆਂ ਮੀਰ ਜੀ ਲਾਹੌਰ ਤੋਂ ਆਪ ਖੁਦ ਆਗਰਾ ਪਹੁੰਚੇ ਅਤੇ ਕਿਹਾ ਵੀ ਇਹ ਨੂਰ ਏ ਖੁਦਾ ਨੇ, ਮੈਂ ਜਦੋਂ ਵੀ ਖੁਦਾ ਦੇ ਘਰ ਜਾਂਦਾ ਤਾਂ ਮੈਂ ਖੁਦਾ ਦੀ ਜਗ੍ਹਾ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਦਰਸ਼ਨ ਕਰਦਾ। ਤਾਂ ਨੂਰ ਜਹਾਂ, ਜੋ ਕਿ ਜਹਾਂਗੀਰ ਦੀ ਪਤਨੀ ਸੀ, ਉਹਨਾਂ ਨੇ ਦੱਸਿਆ ਵੀ ਉਹ ਬਿਮਾਰ ਨੇਗੇ, ਤਾਂ ਜਿੰਨਾ ਚਿਰ ਗੁਰੂ ਹਰਗੋਬਿੰਦ ਜੀ ਨੂੰ ਰਿਹਾ ਨਹੀਂ ਕੀਤਾ ਤਾਂ ਸਾਈਂ ਮੀਆਂ ਮੀਰ ਜੀ ਓਨਾ ਚਿਰ ਉੱਥੇ ਹੀ ਰਹੇ ਜੀ। ਸਾਈਂ ਮੀਆਂ ਮੀਰ ਜੀ ਨੂੰ ਮਹਾਨ ਕੋਸ਼ ਦੇ ਵਿੱਚ ਕਰਨੀ ਵਾਲਾ ਫਕੀਰ ਆਖਿਆ ਗਿਆ ਜੀ।